Jalandhar ਜਿਮਨੀ ਚੋਣਾਂ ਦੇ ਨਤੀਜੇ ਤੋਂ ਬਾਅਦ ਹੁਣ Neetu ਸ਼ਟਰਾਂ ਵਾਲੇ ਦੀ ਗੱਲ ਕਰ ਲਈਏ ਤਾਂ Neetu ਸ਼ਟਰਾਂ ਵਾਲਾ ਹਾਰਨ ਤੋਂ ਬਾਅਦ ਇੱਕ ਵੱਖਰਾ ਰੂਪ ਉਹਦਾ ਦੇਖਣ ਨੂੰ ਮਿਲ ਰਿਹਾ ਹੈ। Neetu ਸ਼ਟਰਾਂ ਵਾਲੇ ਨੇ ਕਿਹਾ ਸੀ ਕਿ ਮੈਂ ਜਦੋਂ ਜੇ ਮੈਂ ਵੋਟਾਂ 'ਚੋਂ ਹਾਰ ਜਾਂਦਾ ਤਾਂ ਮੈਂ ਚਿੱਕੜ ਵਿੱਚ ਜ਼ਰੂਰ ਲਿਟਾਂਗਾ, ਤੇ ਉਹੀ ਗੱਲ ਹੋ ਰਹੀ ਹੈ ਕਿ ਹੁਣ ਹਾਰਨ ਤੋਂ ਬਾਅਦ Neetu ਸ਼ਟਰਾਂ ਵਾਲਾ ਗਲ ਦੇ ਵਿੱਚ ਸਿਹਰਾ ਪਾ ਕੇ ਚਿੱਕੜ ਦੇ ਵਿੱਚ ਲਿਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਕੋਈ ਇੰਨੀਆਂ ਵੋਟਾਂ ਨਹੀਂ ਮਿਲੀਆਂ ਉਹਨਾਂ ਨੂੰ, ਉਮੀਦ ਕਰਦੇ ਹੁੰਦੇ ਨੇ ਉਹ ਹਰ ਵਾਰੀ ਕਿ ਮੈਂ ਜਿੱਤਾਂਗਾ, ਮੈਂ ਜਿੱਤਾਂਗਾ, ਪਰ ਇਸ ਵਾਰ ਵੀ ਉਹਨਾਂ ਨੂੰ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ। ਹਾਰਨ ਤੋਂ ਬਾਅਦ ਉਹ ਚਿੱਕੜ ਵਿੱਚ ਲਿਟਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀ ਵੀਡੀਓ ਕਾਫੀ ਵਾਇਰਲ ਵੀ ਹੋ ਰਹੀ ਹੈ। ਤਸਵੀਰਾਂ ਵਿੱਚ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਚਿੱਟੇ ਰੰਗ ਦੇ ਕੱਪੜੇ ਪਾ ਕੇ ਤੇ ਪੀਲੀ ਪਗੜੀ ਪਾਈ ਹੋਈ, ਉਸ ਤੋਂ ਬਾਅਦ ਉਹ ਗਲ ਦੇ ਵਿੱਚ ਸਿਹਰਾ ਪਾ ਕੇ ਚਿੱਕੜ ਦੇ ਵਿੱਚ ਆ ਕੇ ਲੇਟ ਜਾਂਦੇ ਨੇ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਵੀ ਉੱਥੇ ਮੌਜੂਦ ਹੁੰਦੇ ਨੇ, ਉਹ ਵੀ ਇਸ ਗੱਲ ਨੂੰ ਦੇਖਦੇ ਨੇ। Neetu ਸ਼ਟਰਾਂ ਵਾਲੇ ਨੇ ਕਿਹਾ ਕਿ ਮੈਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਇਸ ਲਈ ਮੈਂ ਚਿੱਕੜ ਦੇ ਵਿੱਚ ਜਾ ਕੇ ਲੇਟਾਂਗਾ। ਜਲੰਧਰ ਜਿਮਨੀ ਚੋਣਾਂ ਦੇ ਨਤੀਜੇ ਤੋਂ ਬਾਅਦ ਹੁਣ Neetu ਸ਼ਟਰਾਂ ਵਾਲੇ ਦੀ ਗੱਲ ਕਰ ਲਈਏ ਤਾਂ Neetu ਸ਼ਟਰਾਂ ਵਾਲਾ ਹਾਰਨ ਤੋਂ ਬਾਅਦ ਇੱਕ ਵੱਖਰਾ ਰੂਪ ਉਹਦਾ ਦੇਖਣ ਨੂੰ ਮਿਲ ਰਿਹਾ ਹੈ। Neetu ਸ਼ਟਰਾਂ ਵਾਲੇ ਨੇ ਕਿਹਾ ਸੀ ਕਿ ਮੈਂ ਜਦੋਂ ਜੇ ਮੈਂ ਵੋਟਾਂ 'ਚੋਂ ਹਾਰ ਜਾਂਦਾ ਤਾਂ ਮੈਂ ਚਿੱਕੜ ਵਿੱਚ ਜ਼ਰੂਰ ਲਿਟਾਂਗਾ, ਤੇ ਉਹੀ ਗੱਲ ਹੋ ਰਹੀ ਹੈ ਕਿ ਹੁਣ ਹਾਰਨ ਤੋਂ ਬਾਅਦ Neetu ਸ਼ਟਰਾਂ ਵਾਲਾ ਗਲ ਦੇ ਵਿੱਚ ਸਿਹਰਾ ਪਾ ਕੇ ਚਿੱਕੜ ਦੇ ਵਿੱਚ ਲਿਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਕੋਈ ਇੰਨੀਆਂ ਵੋਟਾਂ ਨਹੀਂ ਮਿਲੀਆਂ ਉਹਨਾਂ ਨੂੰ, ਉਮੀਦ ਕਰਦੇ ਹੁੰਦੇ ਨੇ ਉਹ ਹਰ ਵਾਰੀ ਕਿ ਮੈਂ ਜਿੱਤਾਂਗਾ, ਮੈਂ ਜਿੱਤਾਂਗਾ, ਪਰ ਇਸ ਵਾਰ ਵੀ ਉਹਨਾਂ ਨੂੰ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ। ਹਾਰਨ ਤੋਂ ਬਾਅਦ ਉਹ ਚਿੱਕੜ ਵਿੱਚ ਲਿਟਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀ ਵੀਡੀਓ ਕਾਫੀ ਵਾਇਰਲ ਵੀ ਹੋ ਰਹੀ ਹੈ। ਤਸਵੀਰਾਂ ਵਿੱਚ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਚਿੱਟੇ ਰੰਗ ਦੇ ਕੱਪੜੇ ਪਾ ਕੇ ਤੇ ਪੀਲੀ ਪਗੜੀ ਪਾਈ ਹੋਈ, ਉਸ ਤੋਂ ਬਾਅਦ ਉਹ ਗਲ ਦੇ ਵਿੱਚ ਸਿਹਰਾ ਪਾ ਕੇ ਚਿੱਕੜ ਦੇ ਵਿੱਚ ਆ ਕੇ ਲੇਟ ਜਾਂਦੇ ਨੇ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਵੀ ਉੱਥੇ ਮੌਜੂਦ ਹੁੰਦੇ ਨੇ, ਉਹ ਵੀ ਇਸ ਗੱਲ ਨੂੰ ਦੇਖਦੇ ਨੇ। Neetu ਸ਼ਟਰਾਂ ਵਾਲੇ ਨੇ ਕਿਹਾ ਕਿ ਮੈਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਇਸ ਲਈ ਮੈਂ ਚਿੱਕੜ ਦੇ ਵਿੱਚ ਜਾ ਕੇ ਲੇਟਾਂਗਾ। ਜਲੰਧਰ ਜਿਮਨੀ ਚੋਣਾਂ ਦੇ ਨਤੀਜੇ ਤੋਂ ਬਾਅਦ ਹੁਣ Neetu ਸ਼ਟਰਾਂ ਵਾਲੇ ਦੀ ਗੱਲ ਕਰ ਲਈਏ ਤਾਂ Neetu ਸ਼ਟਰਾਂ ਵਾਲਾ ਹਾਰਨ ਤੋਂ ਬਾਅਦ ਇੱਕ ਵੱਖਰਾ ਰੂਪ ਉਹਦਾ ਦੇਖਣ ਨੂੰ ਮਿਲ ਰਿਹਾ ਹੈ। Neetu ਸ਼ਟਰਾਂ ਵਾਲੇ ਨੇ ਕਿਹਾ ਸੀ ਕਿ ਮੈਂ ਜਦੋਂ ਜੇ ਮੈਂ ਵੋਟਾਂ 'ਚੋਂ ਹਾਰ ਜਾਂਦਾ ਤਾਂ ਮੈਂ ਚਿੱਕੜ ਵਿੱਚ ਜ਼ਰੂਰ ਲਿਟਾਂਗਾ, ਤੇ ਉਹੀ ਗੱਲ ਹੋ ਰਹੀ ਹੈ ਕਿ ਹੁਣ ਹਾਰਨ ਤੋਂ ਬਾਅਦ Neetu ਸ਼ਟਰਾਂ ਵਾਲਾ ਗਲ ਦੇ ਵਿੱਚ ਸਿਹਰਾ ਪਾ ਕੇ ਚਿੱਕੜ ਦੇ ਵਿੱਚ ਲਿਟਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਕੋਈ ਇੰਨੀਆਂ ਵੋਟਾਂ ਨਹੀਂ ਮਿਲੀਆਂ ਉਹਨਾਂ ਨੂੰ, ਉਮੀਦ ਕਰਦੇ ਹੁੰਦੇ ਨੇ ਉਹ ਹਰ ਵਾਰੀ ਕਿ ਮੈਂ ਜਿੱਤਾਂਗਾ, ਮੈਂ ਜਿੱਤਾਂਗਾ, ਪਰ ਇਸ ਵਾਰ ਵੀ ਉਹਨਾਂ ਨੂੰ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ। ਹਾਰਨ ਤੋਂ ਬਾਅਦ ਉਹ ਚਿੱਕੜ ਵਿੱਚ ਲਿਟਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀ ਵੀਡੀਓ ਕਾਫੀ ਵਾਇਰਲ ਵੀ ਹੋ ਰਹੀ ਹੈ। ਤਸਵੀਰਾਂ ਵਿੱਚ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਚਿੱਟੇ ਰੰਗ ਦੇ ਕੱਪੜੇ ਪਾ ਕੇ ਤੇ ਪੀਲੀ ਪਗੜੀ ਪਾਈ ਹੋਈ, ਉਸ ਤੋਂ ਬਾਅਦ ਉਹ ਗਲ ਦੇ ਵਿੱਚ ਸਿਹਰਾ ਪਾ ਕੇ ਚਿੱਕੜ ਦੇ ਵਿੱਚ ਆ ਕੇ ਲੇਟ ਜਾਂਦੇ ਨੇ, ਜਿਸ ਤੋਂ ਬਾਅਦ ਆਲੇ ਦੁਆਲੇ ਦੇ ਲੋਕ ਵੀ ਉੱਥੇ ਮੌਜੂਦ ਹੁੰਦੇ ਨੇ, ਉਹ ਵੀ ਇਸ ਗੱਲ ਨੂੰ ਦੇਖਦੇ ਨੇ। Neetu ਸ਼ਟਰਾਂ ਵਾਲੇ ਨੇ ਕਿਹਾ ਕਿ ਮੈਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਇਸ ਲਈ ਮੈਂ ਚਿੱਕੜ ਦੇ ਵਿੱਚ ਜਾ ਕੇ ਲੇਟਾਂਗਾ।